ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਤੇ ਆਪਾਂ ਪਿਛਲੀ ਵੀਡੀਓ ਦੇਖੀ ਆ ਕਿ ਸ਼ਰਟ ਦੀ ਲਾਈਨਿੰਗ ਵਾਲੀ ਸ਼ਰਟ ਦੀ ਕਟਿੰਗ, ਤੇ ਅੱਜ ਆਪਾਂ ਕਰਾਂਗੇ ਤੇ lining wali salwar ਦੀ ਕਟਿੰਗ। ਤੇ ਠੀਕ ਹੈ ਜੀ, ਉਸ ਤੋਂ ਪਹਿਲਾਂ ਜਿਸ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਦੱਸਣਾ ਤੁਹਾਨੂੰ ਕਿੱਦਾਂ ਲੱਗੀ ਆ। ਤੇ ਆਪਾਂ ਸ਼ਰਟ ਦੀ ਕਟਿੰਗ ਕਰਤੀ ਹੈ। ਸ਼ਰਟ ਤੋਂ ਜਿਹੜਾ ਸਾਈਡ ਪੀਸ ਕੱਪੜਾ ਬਚਿਆ ਸੀ, ਉਹਦੇ ਆਪਾਂ ਪੱਲੇ ਕਟਿੰਗ ਕਰਾਂਗੇ। ਇਹ ਮੈਂ ਡਬਲ ਫੋਲਡ ਮਤਲਬ ਕੀਤਾ ਹੋਇਆ, ਪੱਲੇ ਦੋ ਹੈ ਪੀਸ। ਇਹਨੂੰ ਆਪਾਂ ਵਿਛਾ ਲੈਣਾ ਤੇ ਫੋਰ ਫੋਲਡ ਕਰ ਦੇਣਾ। ਦੇਖੋ, ਫੋਰ ਫੋਲਡ ਕਰ ਦੇਣਾ। ਤੇ ਮੇਰੀ ਸਲਵਾਰ ਦੀ ਲੰਬਾਈ ਹੈਗੀ ਹੈ ਸੈਂਤੀ ਇੰਚ, ਤੇ ਸੈਂਤੀਆਂ ਚੋਂ ਮੈਂ ਛੇ ਇੰਚ ਦੀ ਬੈਲਟ ਪਾਵਾਂਗੀ। ਠੀਕ ਹੈ ਜੀ, ਰਹਿ ਗਏ ਮਗਰ ਇਕੱਤੀ, ਤੇ ਇਕੱਤੀਆਂ ਚੋਂ ਆਪਾਂ ਇੱਕ ਇੰਚ ਮਾਰਜਨ ਰੱਖਾਂਗੇ। ਆਪਾਂ ਬੱਤੀ ਇੰਚ ਦੀ ਕਟਿੰਗ ਕਰਾਂਗੇ ਸਲਵਾਰ ਦੀ। ਤੇ ਇਹਦੀ ਲਾਈਨਿੰਗ ਕਿੱਦਾਂ ਕਟਿੰਗ ਕਰਨੀ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੀ। ਤੇ ਬਹੁਤ ਹੀ ਘੱਟ ਕੱਪੜੇ 'ਚ ਲਾਈਨਿੰਗ ਦਾ ਕੱਪੜਾ ਹੋਵੇਗਾ ਤੇ ਤੁਹਾਡੀ lining wali salwar ਦੀ ਕਟਿੰਗ ਹੋ ਜਾਏਗੀ। ਤੇ ਸਭ ਤੋਂ ਪਹਿਲਾਂ ਆਪਾਂ ਬੱਤੀ ਇੰਚ ਛੇ ਇੰਚ ਦੀ ਬੈਲਟ ਕੱਢ ਕੇ ਤੇ ਬੱਤੀ ਇੰਚ ਦੀ ਆਪਾਂ ਕਟਿੰਗ ਕਰ ਦੇਣੀ ਪੱਲੇ, ਤੇ ਬੱਤੀ ਇੰਚ ਦੀ ਆਪਾਂ ਨਿਸ਼ਾਨੀ ਲਗਾ ਲਾਂਗੇ। ਤੇ ਪੱਲੇ ਆਪਾਂ ਕਟਿੰਗ ਕਰਾਂਗੇ ਤੇ ਇਹਦੀ ਆਪਾਂ ਲੰਬਾਈ ਲੈ ਲਾਂਗੇ ਬੱਤੀ ਇੰਚ, ਤੇ ਬੱਤੀ ਇੰਚ ਲੈ ਕੇ ਇੱਥੇ ਲੰਬਾਈ ਲੈ ਲਾਂਗੇ ਬੱਤੀ ਇੰਚ। ਇੱਥੇ ਪੂਰੇ ਕੱਪੜੇ ਦੀ ਆਪਾਂ ਬੱਤੀ ਇੰਚ ਲੰਬਾਈ ਲੈ ਲੈਣੀ ਹੈ। ਤੇ ਇੱਕ ਵਾਰ ਚੈੱਕ ਕਰ ਲਾਂਗੇ, ਇੱਧਰਲੀ ਸਾਈਡ ਤੇ ਬਰਾਬਰ ਕਰ ਲਾਂਗੇ ਲੰਬਾਈ। ਤੇ ਉਸ ਤੋਂ ਬਾਅਦ ਆਪਾਂ ਇੱਧਰੋਂ ਚੈੱਕ ਕਰਾਂਗੇ, ਇਹ ਜ਼ਿਆਦਾ ਵਾ, ਮੈਂ ਸਾਢੇ ਪੰਜ ਲੈਣਾ ਕਿਉਂਕਿ ਸਾਢੇ ਛੇ ਮੇਰਾ ਪੌਂਚਾ ਹੈ। ਤੇ ਇੱਥੋਂ ਆਪਾਂ ਸਾਢੇ ਪੰਜ ਲਵਾਂਗੇ ਇਹਨੂੰ ਖੋਲ੍ਹ ਕੇ ਇੱਕ ਵਾਰੀ, ਤੇ ਇੱਧਰਲੀ ਸਾਈਡ ਤੇ ਆਪਾਂ ਲੈ ਲਾਂਗੇ ਸਾਢੇ ਪੰਜ। ਇੱਥੋਂ ਆਪਾਂ ਸਾਢੇ ਪੰਜ ਲੈ ਲੈਣਾ ਪੌਂਚਾ ਬਰਾਬਰ ਕਰਕੇ ਤੇ ਲੰਬਾਈ ਲੈ ਕੇ, ਤੇ ਇਹਨੂੰ ਆਪਾਂ ਕਰ ਦੇਣਾ ਕਟਿੰਗ। ਤੇ ਬੱਤੀ ਇੰਚ ਲੰਬਾਈ ਲੈ ਲੈਣੀ ਹੈ ਪ੍ਰੋਪਰ। ਇੱਥੇ ਆਪਾਂ ਨਿਸ਼ਾਨੀ ਲਗਾ ਕੇ ਤੇ ਸਾਢੇ ਪੰਜ ਪੌਂਚਾ ਲੈ ਕੇ ਲੰਬਾਈ ਲੈ ਕੇ ਤੇ ਇੱਥੋਂ ਆਪਾਂ ਕਟਿੰਗ ਕਰ ਦੇਣਾ।
ਤੇ ਇਹ ਹੋ ਗਏ ਪੱਲੇ ਕਟਿੰਗ। ਤੇ ਉਹ ਤੋਂ ਬਾਅਦ ਆਪਾਂ ਲਾਈਨਿੰਗ ਦਾ, ਇਹਦਾ ਲਾਈਨਿੰਗ ਦਾ ਕੱਪੜਾ ਕਟਿੰਗ ਕਰਾਂਗੇ। ਤੇ ਆਹ ਮੈਂ ਲਿਆ ਲਾਈਨਿੰਗ ਦਾ ਕੱਪੜਾ, ਤੇ ਆਪਾਂ ਇਦਾਂ ਦੂਜੇ ਵਾਰ 'ਚ ਕਟਿੰਗ ਕਰਾਂਗੇ, ਵਾਰ ਸੱਚ ਨਹੀਂ, ਤੇ ਦੂਜੇ ਸਾਈਡ ਤੇ ਕਟਿੰਗ ਕਰਾਂਗੇ। ਆ ਦੇਖੋ, ਦੇਖ ਸਕਦੇ ਹੋ ਤੁਸੀਂ, ਇੱਦਾਂ ਫੋਲਡ ਕਰ ਲੈਣਾ ਕੱਪੜਾ। ਇੱਥੋਂ ਆਪਾਂ ਗਿਆਰਾਂ ਇੰਚ ਲੈ ਲੈਣਾ ਫੋਲਡ ਕਰਕੇ ਕੱਪੜਾ, ਕਿਉਂਕਿ ਬਾਅਦ 'ਚ ਆਪਾਂ ਇਹਨੂੰ ਫੋਰ ਫੋਲਡ ਕਰਾਂਗੇ। ਫੋਰ ਫੋਲਡ 'ਚ ਸਾਢੇ ਪੰਜ ਇੰਚ ਲੈਣਾ, ਤੇ ਇੱਦਾਂ ਦੋ ਫੋਲਡ 'ਚ, ਡਬਲ ਫੋਲਡ 'ਚ ਆਪਾਂ ਗਿਆਰਾਂ ਇੰਚ ਲਵਾਂਗੇ। ਜੇ ਤੁਹਾਡੇ ਕੋਲ ਲਾਈਨਿੰਗ ਦਾ ਕੱਪੜਾ ਘੱਟ ਹੈ ਤਾਂ ਤੁਸੀਂ ਇਸ ਰੋਕ ਕਮੀਜ਼ ਦੀ ਲਾਈਨਿੰਗ ਵੀ ਇਸ ਰੋਕ ਦੀ ਕਟਿੰਗ ਕਰ ਸਕਦੇ ਹੋ, ਤੇ ਤੁਹਾਡਾ ਕੱਪੜਾ ਬਹੁਤ ਪਰਫੈਕਟ ਪੂਰਾ ਹੋ ਜਾਂਦਾ। ਤੇ ਬਰਾਬਰ ਕਰਕੇ ਤੇ ਆਪਾਂ ਗਿਆਰਾਂ ਇੰਚ ਲੈ ਲੈਣਾ। ਤੇ ਇੱਥੋਂ ਆਪਾਂ ਕਰ ਦੇਣਾ ਕਟਿੰਗ। ਐਮ ਗਿਆਰਾਂ ਇੰਚ ਲੈ ਲਿਆ, ਇੱਥੋਂ ਕਟਿੰਗ ਕਰ ਦਾਂਗੇ ਆਪਾਂ। ਠੀਕ ਹੈ ਜੀ, ਮੈਂ ਗਿਆਰਾਂ ਇੰਚ ਲੈ ਕੇ ਕਟਿੰਗ ਕਰਤਾ। ਉਸ ਤੋਂ ਬਾਅਦ ਆਪਾਂ ਫੋਰ ਫੋਲਡ ਕਰਾਂਗੇ। ਫੋਰ ਫੋਲਡ ਕਰਕੇ ਆਪਾਂ ਇਹਦੀ ਲੰਬਾਈ ਕਟਿੰਗ ਕਰਾਂਗੇ। ਲਾਈਨਿੰਗ ਦੇ ਉੱਪਰ ਸੂਟ ਦਾ ਕੱਪੜਾ ਰੱਖ ਕੇ ਤੇ ਉਹਦੇ ਬਰਾਬਰ ਹੀ ਆਪਾਂ ਕਟਿੰਗ ਕਰ ਦੇਣੀ ਆ। ਤੇ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਪੱਲੇ ਕਟਿੰਗ ਹੋ ਗਏ। ਉਸ ਤੋਂ ਬਾਅਦ ਆਪਾਂ ਐਕਸਟਰਾ ਪੀਸ ਬਚਿਆ ਸਾਈਡ ਤੋਂ, ਉਹਦੇ ਆਪਾਂ ਬੈਲਟ ਕਟਿੰਗ ਕਰਾਂਗੇ। ਇਹਦੀ ਆਪਾਂ ਬੈਲਟ ਕਟਿੰਗ ਕਰਨੀ ਆ। ਇਹਨੂੰ ਵੀ ਆਪਾਂ ਫੋਲਡ ਕਰ ਲਾਂਗੇ ਕੱਪੜੇ ਨੂੰ। ਤੇ ਬੈਲਟ ਮੇਰੀ ਹੈਗੀ ਹੈ ਛੇ ਇੰਚ ਲੰਬਾਈ 'ਚ ਤਿਆਰ, ਤੇ ਮੈਂ ਅੱਠ ਇੰਚ ਲੈ ਰਹੀ ਹਾਂ, ਦੋ ਇੰਚ ਐਕਸਟਰਾ ਲੈ ਰਹੀ ਹਾਂ। ਤੇ ਚੌੜਾਈ 'ਚ ਆ ਦੇਖੋ ਅੱਠ ਇੰਚ ਲੈਣੀ ਆ, ਤੇ ਚੌੜਾਈ 'ਚ ਹੈਗੀ ਆ ਬੈਲਟ ਦੀ ਚੌਵੀ ਇੰਚ ਤਿਆਰ, ਤੇ ਆਪਾਂ ਪੱਚੀ ਇੰਚ ਲੈ ਲੈਣੀ ਹੈ, ਇੱਕ ਇੰਚ ਐਕਸਟਰਾ ਲੈਣੀ ਆ। ਪੱਚੀ ਇੰਚ ਲੈ ਕੇ ਤੇ ਆਪਾਂ ਇਹਦੀ ਕਟਿੰਗ ਕਰ ਦੇਣੀ ਆ। ਤੇ ਪੱਚੀ ਇੰਚ ਪੂਰੀ ਲੈ ਕੇ ਆਪਾਂ ਇੱਥੋਂ ਨਿਸ਼ਾਨੀ ਲਗਾ ਲੈਣੀ ਪੂਰੀ ਬੈਲਟ ਤੇ, ਤੇ ਆਪਾਂ ਇੱਥੋਂ ਕਟਿੰਗ ਕਰ ਦੇਣੀ ਆ। ਜਿੰਨੀ ਤੁਹਾਡੀ ਬੈਲਟ ਆ ਉਹ ਤੋਂ ਤੁਸੀਂ ਇੱਕ ਇੰਚ ਐਕਸਟਰਾ ਲੈਣਾ ਹੀ ਆ, ਕਿਉਂਕਿ ਦੋਨਾਂ ਸਾਈਡਾਂ ਤੇ ਹਾਫ ਹਾਫ ਇੰਚ ਆ ਜਾਣੀ ਆ। ਉਹ ਤੋਂ ਬਾਅਦ ਆਪਾਂ ਵਿੱਚ ਵਾਲਾ ਕੱਪੜਾ ਜਿਹੜਾ ਜੁੜਿਆ ਹੋਇਆ ਇਹਨੂੰ ਅਲੱਗ ਕਰ ਦਾਂਗੇ ਕਟਿੰਗ ਕਰਕੇ।
ਮੈਂ ਇਹਦੀ ਕਟਿੰਗ ਵੀ, ਸਟਿਚਿੰਗ, ਸੋਰੀ, ਸਟਿਚਿੰਗ ਵੀ ਪਾਵਾਂਗੀ, ਉਹ ਵੀ ਪਲੀਜ਼ ਤੁਸੀਂ ਦੇਖਣਾ। ਸ਼ਰਟ ਦੀ ਵੀ ਸਟਿਚਿੰਗ ਔਰ ਸਲਵਾਰ ਦੀ ਵੀ ਸਟਿਚਿੰਗ ਕਿੱਦਾਂ ਕਰਨੀ ਆ, ਉਹਦੀ ਵੀ ਤੁਹਾਨੂੰ ਮੈਂ ਇਹਦੀ ਗੁੰਮ ਸੀਨਾ ਲਗਾਉਣੀ ਆ, ਉਹਦੇ ਬਾਰੇ ਵੀ ਦੱਸਾਂਗੀ। ਤੇ ਉਹ ਤੋਂ ਬਾਅਦ ਆਪਾਂ ਇਹਦਾ ਵੀ ਬੈਲਟ ਦਾ ਕੱਪੜੇ ਦੀ ਲਾਈਨਿੰਗ ਕਟਿੰਗ ਕਰ ਲਾਂਗੇ। ਇਹਨੂੰ ਵੀ ਮੈਂ ਉੱਦਾਂ ਹੀ ਫੋਲਡ ਕੀਤਾ। ਇਹ ਵੀ ਆਪਾਂ ਅੱਠ ਇੰਚ ਲੈ ਲਾਂਗੇ ਤੇ ਜਿੰਨੀ ਆਪਾਂ ਬੈਲਟ ਲਈ ਆ ਦਾ ਕੱਪੜਾ ਲਿਆ, ਓਨੀ ਆਪਾਂ ਲਾਈਨਿੰਗ ਦਾ ਕੱਪੜਾ ਇਹਦੇ ਉੱਪਰ ਰੱਖ ਕੇ ਤੇ ਆਪਾਂ ਕਟਿੰਗ ਕਰ ਦੇਣਾ। ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਆ ਤਾਂ। ਬਹੁਤ ਮਿਹਨਤ ਲੱਗਦੀ ਵੀਡੀਓ ਬਣਾਉਣ 'ਚ, ਤੇ ਪਲੀਜ਼ ਇੱਕ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਅੱਠ ਇੰਚ ਲੈ ਲੈਣੀ ਆਪਾਂ। ਇੱਥੇ ਜਿੰਨੀ ਆਪਾਂ ਬੈਲਟ ਲਈ ਆ, ਓਨੀ ਆਪਾਂ ਲੈ ਲੈਣੀ ਆ, ਵੱਧ ਨਹੀਂ ਲੈਣੀ। ਤਾਂ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਕੋਸ਼ਿਸ਼ ਕਰਿਆ ਕਰੋ ਕੱਪੜੇ ਨੂੰ ਘੱਟ ਹਿਲਾਇਆ ਕਰੋ, ਖੁਦ ਹਿੱਲਿਆ ਕਰੋ। ਕੱਪੜੇ ਨੂੰ ਆਪਾਂ ਹਿਲਾਉਂਦੇ ਹਾਂ ਤਾਂ ਕੱਪੜਾ ਵੱਧ ਘੱਟ ਅੱਗੇ ਪਿੱਛੇ ਹੋ ਜਾਂਦਾ, ਤਾਂ ਕੱਪੜੇ ਨੂੰ ਘੱਟ ਹੀ ਹਿਲਾਉਣਾ। ਕੋਟਨ ਦਾ ਕੱਪੜਾ ਤੇ ਸੈੱਟ ਹੀ ਰਹਿੰਦਾ, ਵੈਸੇ ਦੂਸਰਾ ਕੱਪੜਾ ਹਿੱਲ ਜਾਂਦਾ। ਆਪਾਂ ਵਿੱਚੋਂ ਵੀ ਕਟਿੰਗ ਕਰ ਦੇਣੀ ਆ। ਇਹ ਹੋ ਗਿਆ ਬੈਲਟ ਦੀ ਲਾਈਨਿੰਗ ਦਾ ਕੱਪੜਾ ਕਟਿੰਗ ਹੋ ਗਿਆ। ਤੇ ਉਹ ਤੋਂ ਬਾਅਦ ਸਾਡੇ ਰਹਿ ਗਏ ਕੁੰਦੇ, ਕੁੰਦੇ ਕਟਿੰਗ ਕਰਨੇ ਆ। ਕੁੰਦਿਆਂ ਲਈ ਵੀ ਆਪਾਂ ਡਬਲ ਫੋਲਡ ਕੱਪੜਾ ਵਿਛਾ ਲੈਣਾ। ਆ ਦੇਖੋ, ਇਹਨੂੰ ਡਬਲ ਫੋਲਡ ਕਰ ਲੈਣਾ। ਡਬਲ ਫੋਲਡ ਕਰਕੇ ਕੱਪੜਾ ਤੇ ਆਪਾਂ ਬਰਾਬਰ ਕਰ ਲੈਣਾ। ਠੀਕ ਹੈ ਜੀ, ਆ ਦੇਖੋ, ਮੈਂ ਬਰਾਬਰ ਕਰ ਲਿਆ ਕੱਪੜਾ ਡਬਲ ਫੋਲਡ। ਆ ਦੇਖੋ ਕੱਪੜਾ, ਇਹਨੂੰ ਮੈਂ ਇੱਕਦਮ ਬਰਾਬਰ ਕਰ ਲਿਆ, ਸੈੱਟ ਕਰ ਲਿਆ। ਉਹ ਤੋਂ ਬਾਅਦ ਆਪਾਂ ਸੇਮ ਹੀ ਲੰਬਾਈ ਲਵਾਂਗੇ ਇਹਦੀ ਬੱਤੀ ਇੰਚ।
ਠੀਕ ਹੈ ਜੀ, ਇਹਦਾ ਸੋਲਾਂ ਇੰਚ ਆਸਨ ਤਿਆਰ ਹੈ, ਤਾਂ ਮੈਂ ਦਸ ਇੰਚ ਰੱਖਾਂਗੀ, ਯਾਨੀ ਕਿ ਪੰਦਰਾਂ ਤਿਆਰ ਹੈ ਤੇ ਇੱਕ ਇੰਚ ਐਕਸਟਰਾ ਲੈਣਾ। ਇੱਥੋਂ ਮੈਂ ਆਸਨ ਦਸ ਇੰਚ ਲਵਾਂਗੀ ਤੇ ਆਪਾਂ ਇਹ ਘੱਟ ਆ ਕੱਪੜਾ ਆਸਨ ਚੋਂ, ਆਪਾਂ ਵਿੱਚੋਂ ਆਸਨ ਕੱਟ ਕਟਿੰਗ ਕਰਾਂਗੇ। ਇੱਥੋਂ ਆਪਾਂ ਢਾਈ ਢਾਈ ਇੰਚ ਲੈ ਲੈਣਾ। ਆ ਦੇਖੋ, ਮੈਂ ਢਾਈ ਇੰਚ ਲੈ ਰਹੀ ਹਾਂ ਦੋਨਾਂ ਸਾਈਡਾਂ ਤੋਂ, ਔਰ ਉਹਨੂੰ ਇੰਚ ਟੇਪ ਰੱਖ ਕੇ ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ। ਠੀਕ ਹੈ ਜੀ, ਇਹਨੂੰ ਇਹਦੇ ਨਾਲ ਮਿਲਾਤਾ। ਤੇ ਉਹ ਤੋਂ ਬਾਅਦ ਆਪਾਂ ਕਰ ਦੇਣੀ ਕਟਿੰਗ। ਉਹ ਤੋਂ ਬਾਅਦ ਚਾਰੇ ਪੱਲੇ ਇੱਕ ਸਾਈਡ ਤੇ ਸੈੱਟ ਕਰ ਲੈਣੇ ਆ, ਇੱਕ ਤੇ ਰੱਖ ਦੇਣੇ ਆ। ਆ ਦੇਖੋ, ਇੱਕੋ ਸਾਈਡ ਤੇ ਸੈੱਟ ਕਰਕੇ ਰੱਖ ਦੇਣੇ ਆ। ਉਹ ਤੋਂ ਬਾਅਦ ਆਪਾਂ ਇਹ 'ਚੋਂ ਆਸਨ ਕੱਢਾਂਗੇ। ਤੇ ਕੱਪੜੇ ਨੂੰ ਬਰਾਬਰ ਕਰ ਲੈਣਾ, ਇੱਕੋ ਜਿਹੇ ਪੱਲੇ ਸਾਰੇ ਕਰ ਲੈਣੇ ਆ। ਤੇ ਜੇ ਤੁਹਾਡਾ ਥੱਲੇ ਵਾਲੀ ਸਾਈਡ ਤੋਂ ਜਾਂ ਕਿਸੇ ਵੀ ਸਾਈਡ ਤੋਂ ਕੱਪੜਾ ਵੱਧ ਘੱਟ ਜਾਂਦਾ ਹੈ, ਦੇਖੋ ਇੱਥੋਂ ਆਪਾਂ ਇਹਨੂੰ ਕਟਿੰਗ ਕਰ ਦੇਣਾ, ਬਰਾਬਰ ਕਰ ਲੈਣਾ। ਇੱਥੋਂ ਮੈਂ ਦਸ ਇੰਚ ਆਸਨ ਲੈ ਰਹੀ ਹਾਂ, ਛੇ ਇੰਚ ਦੀ ਬੈਲਟ ਕੱਢ ਕੇ, ਕਿਉਂਕਿ ਪੰਦਰਾਂ ਇੰਚ ਇਹਦਾ ਆਸਨ ਤਿਆਰ ਹੈ, ਇੱਕ ਇੰਚ ਐਕਸਟਰਾ ਲੈਣਾ। ਤੇ ਇਹ ਮੈਂ ਕਟਿੰਗ ਕਰਤਾ ਆਸਨ, ਤੇ ਵਿੱਚ ਵਾਲਾ ਕੱਪੜਾ ਜਿਹੜਾ ਜੁੜਿਆ ਹੋਇਆ ਉਹ ਵੀ ਆਪਾਂ ਕਟਿੰਗ ਕਰ ਦਾਂਗੇ। ਤੇ ਮੈਂ ਉਹ ਵੀ ਕਟਿੰਗ ਕਰਤਾ। ਉਹ ਤੋਂ ਬਾਅਦ ਇਹਦਾ ਮੇਨ ਲਾਈਨਿੰਗ ਦੀ ਕਟਿੰਗ ਕਰਨੀ ਆ, ਤੇ ਲਾਈਨਿੰਗ ਨੂੰ ਆਪਾਂ ਫੋਰ ਫੋਲਡ ਕਰਨਾ। ਆ ਦੇਖੋ, ਫੋਲਡ ਜੇ ਅੱਗੇ ਕੱਪੜਾ ਤੇ ਇਹਨੂੰ ਆਪਾਂ ਇੱਦਾਂ ਫੋਰ ਫੋਲਡ ਕਰਨਾ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਫੋਲਡ ਕੀਤਾ, ਉਹ ਤੋਂ ਬਾਅਦ ਆਪਾਂ ਫੋਰ ਫੋਲਡ ਕੀਤਾ। ਦੇਖੋ, ਚਾਰਾਂ ਤਹਿਵਾਂ 'ਚ ਆਪਾਂ ਕੱਪੜਾ ਵਿਛਾ ਲੈਣਾ। ਜੇ ਤੁਹਾਡੇ ਕੋਲ ਘੱਟ ਕੱਪੜਾ ਹੈ ਤਾਂ ਆਪ ਤੁਸੀਂ ਦੋਵਾਂ ਤਹਿਵਾਂ 'ਚ ਵਿਛਾ ਕੇ ਦੋਨਾਂ ਸਾਈਡਾਂ ਦਾ, ਜਿੱਦਾਂ ਸਲਵਾਰ ਦੇ ਪੱਲੇ ਕਟਿੰਗ ਕੀਤੇ ਆ ਨਾ, ਕੁੰਦੇ ਕਟਿੰਗ ਕੀਤੇ ਸੋਰੀ, ਉੱਦਾਂ ਤੁਸੀਂ ਕਟਿੰਗ ਕਰ ਸਕਦੇ ਹੋ। ਤਾਂ ਮੈਂ ਫੋਰ ਫੋਲਡ ਕੱਪੜਾ ਕੀਤਾ, ਮੇਰੇ ਕੋਲ ਕੱਪੜਾ ਲਾਈਨਿੰਗ ਦਾ ਜ਼ਿਆਦਾ ਸੀ, ਤਾਂ ਮੈਂ ਫੋਰ ਫੋਲਡ ਕਰਕੇ ਤੇ ਇਹਦੇ ਉੱਪਰ ਆਪਾਂ ਕੁੰਦੇ ਵਿਛਾ ਦੇਣੇ ਜਿਹੜੇ ਕੱਪੜੇ ਦੇ ਕੱਟੇ ਹੋਏ ਆ ਸੂਟ ਦੇ, ਤੇ ਇਹਨੂੰ ਬਰਾਬਰ ਕਰਕੇ ਤੇ ਇਹਨੂੰ ਆਪਾਂ ਕਟਿੰਗ ਕਰ ਦੇਣੀ ਆ। ਤੇ ਕੱਪੜੇ ਨੂੰ ਬਰਾਬਰ ਕਰਨਾ ਬਹੁਤ ਜ਼ਰੂਰੀ ਹੈ। ਤਾਂ ਜੇ ਤੁਹਾਡਾ ਕੱਪੜਾ ਵੱਧ ਘੱਟ ਹੋਏਗਾ ਲਾਈਨਿੰਗ ਦਾ ਜਾਂ ਉਹਦਾ, ਫਿਰ ਪ੍ਰੋਬਲਮ ਆ ਜਾਏਗੀ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਬਰਾਬਰ ਕਰ ਲੈਣਾ, ਵਿਛਾ ਲੈਣਾ। ਵਿਛਾਉਣ ਤੋਂ ਬਾਅਦ ਜਿੱਦਾਂ ਆਪਾਂ ਕੱਪੜੇ ਦਾ ਕਟਿੰਗ ਕੀਤਾ, ਉੱਦਾਂ ਆਪਾਂ ਲਾਈਨਿੰਗ ਦੀ ਕਟਿੰਗ ਕਰ ਦੇਣੀ ਆ।
ਠੀਕ ਹੈ ਜੀ, ਮੈਂ ਬਰਾਬਰ ਕੱਪੜਾ ਕੱਟਤਾ ਇੱਕਦਮ ਤੇ ਆਪਾਂ ਹੁਣ ਇਹਨੂੰ ਕਟਿੰਗ ਕਰ ਦਾਂਗੇ। ਆਪਾਂ ਸੇਮ ਹੀ ਕਟਿੰਗ ਕਰਾਂਗੇ, ਜਿੰਨਾ ਉੱਪਰ ਸੂਟ ਦਾ ਕੱਪੜਾ ਕਟਿੰਗ ਹੋਇਆ ਉਹਦੇ ਬਰਾਬਰ ਹੀ ਆਪਾਂ ਕਟਿੰਗ ਕਰਨੀ ਹੈ। ਆਪਾਂ ਕਟਿੰਗ ਕਰ ਦਾਂਗੇ। ਤੇ ਇੱਧਰਲੀ ਸਾਈਡ ਤੋਂ ਵੀ ਆਪਾਂ ਕਟਿੰਗ ਕਰ ਦਾਂਗੇ ਵੱਧ ਕੱਪੜਾ, ਤੇ ਕੱਪੜੇ ਨੂੰ ਬਰਾਬਰ ਕਰਕੇ ਚੰਗੀ ਤਰ੍ਹਾਂ ਆਪਾਂ ਕਟਿੰਗ ਕਰ ਦੇਣੀ ਹੈ। ਠੀਕ ਹੈ ਜੀ, ਮੇਰੀ ਸਲਵਾਰ ਦੀ ਹੋ ਗਈ ਕਟਿੰਗ ਵਿਦ ਲਾਈਨਿੰਗ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇੱਕ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਬਣਾਉਣ 'ਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਪਲੀਜ਼ ਤੇ ਵੱਧ ਤੋਂ ਵੱਧ ਦੇਖਿਆ ਕਰੋ ਔਰ ਦੇਖ ਕੇ ਸ਼ੇਅਰ ਕਰ ਦਿਆ ਕਰੋ। ਪਲੀਜ਼ ਇੱਕ ਕਮੈਂਟ ਕਰ ਦਿਆ ਕਰੋ ਔਰ ਲਾਈਕ ਜ਼ਰੂਰ ਕਰਿਆ ਕਰੋ। ਤੇ ਮੈਂ ਹਰ ਵੀਡੀਓ 'ਚ ਕਹਿੰਦੀ ਹਾਂ ਪਲੀਜ਼ ਲਾਈਕ ਕਰਿਆ ਕਰੋ। ਤੁਸੀਂ ਦੇਖਦੇ ਹੋ, ਕਮੈਂਟ ਵੀ ਕਰਦੇ ਹੋ, ਲੇਕਿਨ ਲਾਈਕ ਨਹੀਂ ਕਰਦੇ, ਲਾਈਕ ਕਰਨਾ ਭੁੱਲ ਜਾਂਦੇ ਹੋ, ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਆਪਾਂ ਵਿੱਚ ਵਾਲਾ ਕੱਪੜਾ ਕਟਿੰਗ ਕਰ ਦਾਂਗੇ। ਤੇ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਬਹੁਤ ਹੀ ਜਲਦੀ ਸਲਵਾਰ ਦੀ ਕਟਿੰਗ ਹੋ ਜਾਂਦੀ ਹੈ ਇੱਦਾਂ, ਤੇ ਉਹਦੇ ਬਾਰੇ ਤੁਹਾਨੂੰ ਮੈਂ ਦੱਸਿਆ। ਤੇ ਜੇ ਤੁਹਾਨੂੰ ਚੰਗਾ ਲੱਗਾ ਪਲੀਜ਼ ਇੱਕ ਲਾਈਕ ਜ਼ਰੂਰ ਕਰਨਾ, ਤੇ ਚੈਨਲ ਨੂੰ ਜਿਹੜੇ ਕੋਈ ਨਵੇਂ ਦੇਖ ਰਹੇ ਅੱਜ ਪਹਿਲੇ ਦਿਨ ਜਿਹਨੇ ਮੇਰੇ ਵੀਡੀਓ ਦੇਖੀ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਆਹ ਦੇਖੋ, ਫੁੱਲ ਸਲਵਾਰ ਦੀ ਹੋ ਗਈ ਹੈ ਕਟਿੰਗ। ਇਹਦੀ ਮੈਂ ਸਟਿਚਿੰਗ ਵੀ ਪਾਵਾਂਗੀ, ਉਹ ਵੀ ਤੁਸੀਂ ਜ਼ਰੂਰ ਦੇਖਣੀ। ਤੇ ਇਹਦੀ ਮੈਂ ਅਲੱਗ-ਅਲੱਗ ਪਾਰਟ 'ਚ ਪਾਵਾਂਗੀ, ਕਮੀਜ਼ ਦੀ ਕਟਿੰਗ, ਕਮੀਜ਼ ਦੀ ਸਟਿਚਿੰਗ ਔਰ ਸਲਵਾਰ ਦੀ ਸਟਿਚਿੰਗ ਅਲੱਗ-ਅਲੱਗ ਪਾਵਾਂਗੀ, ਤੇ ਪਲੀਜ਼ ਉਹ ਵੀ ਦੇਖਣੀ। ਤੇ thank you for watching, ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ ਜੀ।